ਤੇ ਕੱਦ ਕਾਠ ਦੇ ਵਿੱਚ ਬਹੁਤ ਚੰਗੀ ਹੈਗੀ, ਘਰੇ ਰੱਖਣ ਲਈ ਬਹੁਤ ਚੰਗੀ ਹੈਗੀ, ਜਿਹਨੇ ਘਰੇ ਰੱਖਣੀ ਆ ਦੁੱਧ ਪੀਣ ਨੂੰ ਤੇ ਬਹੁਤ ਵਧੀਆ ਹੈਗੀ। ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਆ ਸਾਰਿਆਂ ਦਾ Dhaliwal Dairy Farm ਦੇ ਉੱਤੇ। ਦੋਸਤੋ, ਅੱਜ ਦੀ ਵੀਡੀਓ ਬਣਾ ਰਹੇ ਹਾਂ ਆਪਾਂ ਪਿੰਡ ਸਲਾਬਤਪੁਰਾ, ਤਹਿਸੀਲ ਰਾਮਪੁਰਾ ਫੂਲ ਤੇ ਜ਼ਿਲ੍ਹਾ ਇਹਨੂੰ ਬਠਿੰਡਾ ਪੈ ਜਾਂਦਾ ਗਾ। ਤੇ ਸਾਹਮਣੇ ਜਿਹੜੀ ਤੁਸੀਂ ਗਾਂ ਦੇਖ ਰਹੇ ਹੋਗੇ, ਇਹ ਵਿਕਾਊ ਹੈਗੀ। ਕੱਦ ਕਾਠ ਦੇ ਵਿੱਚ ਵੀ ਚੰਗੀ ਹੈਗੀ ਤੇ ਵੇਲ ਵੀ ਬਹੁਤ ਹੈਗੀ। ਮੇਰੇ ਖਿਆਲ ਦੇ ਨਾਲ ਐਚ ਐਫ ਤੇ ਜਰਸੀ ਦਾ ਕ੍ਰਾਸ ਹੋਣੀ ਆ। ਢਾਂਚੇ ਦੀ ਖੁੱਲੀ ਡੁੱਲੀ ਹੈਗੀ ਤੇ ਹੱਡਾਂ ਪੈਰਾਂ ਦੀ ਪੂਰੀ ਮਜ਼ਬੂਤ ਹੈਗੀ। ਤੀਜਾ ਸੂਆ ਇਹਨੇ ਸੂਣਾ ਗਾ ਸਤਾਈ ਤਰੀਕ ਨੂੰ ਤਕਰੀਬਨ, ਇਹਦੇ ਦਿਨ ਪੂਰੇ ਆ, ਚਾਰ ਪੰਜ ਦਿਨ ਵਾਂਗੂ ਇਹਦੇ ਪਏ ਹੈਗੇ। ਤੇ ਬਾਕੀ ਤਿਆਰੀ ਤੂਰੀ ਚੰਗੀ ਆ, ਸੰਭੀ ਵੀ ਚੰਗੀ ਆ, ਫੇਸ ਦੀ ਕੁਆਲਿਟੀ ਬਹੁਤ ਸੋਹਣੀ ਆ ਤੇ ਥਣ ਲੇਵੇ ਦੀ ਸਾਫ਼ ਆ, ਥਣ ਥੁਣ ਬਹੁਤ ਚੰਗੇ ਆ। ਮੂਹਰ ਨੂੰ ਵੀ ਲੇਵਾ ਬਹੁਤ ਚੰਗਾ ਕੱਢਿਆ ਹੋਇਆ ਤਾਂ ਤੁਸੀਂ ਦੇਖੋ, ਅਗਾੜੀ ਬਹੁਤ ਆ ਗਈ ਤੇ ਥਣਾਂ ਦੇ ਵਿੱਚ ਬਿੱਥੀ ਵੀ ਬਹੁਤ ਜ਼ਿਆਦਾ, ਥਣਾਂ ਦਾ ਸਾਈਜ਼ ਬਹੁਤ ਵਧੀਆ ਹੈਗਾ। ਤੇ ਬਾਕੀ ਬੈਕ ਸਾਈਡ ਨੂੰ ਵੀ ਤੁਸੀਂ ਤਿਆਰੀ ਦੇਖ ਸਕਦੇ ਹੋ, ਲੇਵਾ ਬਹੁਤ ਚੰਗਾ ਕੱਢਿਆ ਵਾ ਤੇ ਪਿੱਠ ਪੁੜੇ ਦੀ ਕੁਆਲਿਟੀ ਬਹੁਤ ਚੰਗੀ ਹੈਗੀ ਤੇ ਚੰਗੇ ਦੁੱਧ ਦੀ ਇਸ ਵਾਰ ਉਮੀਦ ਆ ਗਈ। ਤੇ ਪਹਿਲਾਂ ਵਾਲੇ ਸੂਏ ਦੇ ਵਿੱਚ ਵੀ ਇਹਨੇ ਚੰਗਾ ਦੁੱਧ ਕੱਢਿਆ ਵਾ ਗਾ। ਤੇ ਬਾਕੀ ਤੁਹਾਨੂੰ ਆਪਾਂ ਡਿਟੇਲ ਲੈ ਕੇ ਦਿੰਨੇ ਆ ਕਿ ਕੋਈ ਵਪਾਰ ਦਾ ਕੰਮ ਨਹੀਂ ਹੈਗਾ, ਜਿਵੇਂ ਆਮ ਘਰ ਦੀ ਲੋੜ ਵਾਸਤੇ ਪਸ਼ੂ ਰੱਖੇ ਹੁੰਦੇ ਆ, ਇਦਾਂ ਹੀ ਬਾਈਆਂ ਕੋਲੇ ਦੋ ਤਿੰਨ ਪਸ਼ੂ ਰੱਖੇ ਵੇ ਹੈਗੇ। ਤੇ ਇੱਧਰ ਜਿਹੜੀ ਤੁਸੀਂ ਐਚ ਐਫ ਦੇ ਵਿੱਚ ਪੈਂਦੀ ਵਹਿੜ ਦੇਖ ਰਹੇ ਹੋ, ਇਹ ਇਸੇ ਗਾਂ ਦੀ ਕੋਈ ਹੈਗੀ ਪਹਿਲਾਂ ਵਾਲੇ ਸੂਇਆਂ ਦੀ। ਤੇ ਇਹ ਤੋਂ ਤੁਸੀਂ ਬੱਚੇ ਵੀ ਚੰਗੇ ਲੈ ਸਕਦੇ ਹੋਗੇ, ਚੰਗੇ ਸੀਮਨ ਭਰਾ ਕੇ। ਤੇ ਆਪਾਂ ਗੱਲਬਾਤ ਕਰਾਉਂਦੇ ਆ ਸਾਰੀ ਤੇ ਡਿਟੇਲ ਲੈ ਕੇ ਦਿੰਨੇ ਆ, ਐਂਡ ਤੱਕ ਜੁੜੇ ਰਹੋ। ਮੁੱਲ ਆ ਉਹ ਵੀ ਵੀਡੀਓ ਦੇ ਵਿੱਚ ਹੀ ਹੋਊਗਾ, ਤੁਸੀਂ ਆਪਦੀ ਫੁੱਲ ਤਸੱਲੀ ਕਰਕੇ ਖਰੀਦ ਸਕਦੇ ਹੋ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਤੇ ਬਾਈ ਸਭ ਤੋਂ ਪਹਿਲਾਂ ਆਪਣਾ ਨਾਂ ਦੱਸ ਦਿਓ।
ਨਾਮ ਮੇਰਾ ਰੋਸ਼ਨ ਲਾਲ ਜੀ।
ਠੀਕ ਹੈ ਜੀ। ਤੇ ਆਪਣਾ ਪ੍ਰੋਪਰ ਐਡਰੈਸ ਦੱਸ ਦਿਓ ਜੀ।
ਸ ਪਿੰਡ ਸਲਾਦਪੁਰਾ, ਜ਼ਿਲ੍ਹਾ ਬਠਿੰਡਾ, ਤਹਿਸੀਲ ਫੂਲ।
ਹਾਂਜੀ, ਠੀਕ ਹੈ ਜੀ। ਆਸੇ ਪਾਸੇ ਦੇ ਪਿੰਡ ਜਿਵੇਂ ਰਹਿ ਜਾਂਦੇ ਹੈਗੇ ਦੀਨਾ ਕਾਂਗੜ ਹਨਾ, ਆਦਮਪੁਰਾ, ਬੁਰਜ, ਠੀਕ ਹੈ ਜੀ।
ਹਾਂਜੀ। ਆਨੰਦਪੁਰਾ, ਬੁਰਜ ਅਤੇ ਜੰਗੀਆਣਾ, ਕਾਂਗੜ।
ਇਧਰ ਜੰਗੀਆਣਾ, ਭਾਈ ਕਾਂਗੜ, ਭਾਈ ਰੂਪਾ ਹਨਾ, ਇਹ ਆਸੇ ਪਾਸੇ ਦੇ ਪਿੰਡ ਰਹਿ ਜਾਂਦੇ ਆ।
ਹਾਂਜੀ। ਹਾਂਜੀ।
ਤੇ ਜਿਹੜੀ ਆਪਾਂ ਇਹ ਬਾਈ ਗਾਂ ਵੇਚਣ ਲੱਗੇ ਆ, ਆਪਣੇ ਘਰ ਦੀ ਕੋਈ ਆ ਇਹ?
ਹਾਂਜੀ, ਆਪਣੇ ਘਰ ਦੀ ਆ ਜੀ।
ਠੀਕ ਹੈ ਜੀ। ਤੇ ਵਪਾਰ ਦਾ ਤਾਂ ਕੋਈ ਕੰਮ ਨਹੀਂ ਹੈ ਨਾ?
ਨਹੀਂ ਜੀ, ਵਪਾਰ ਦਾ ਨਹੀਂ।
ਠੀਕ ਹੈ ਜੀ। ਤੇ ਇਸ ਵਾਰ ਇਹਨੇ ਕਿਹੜੇ ਸੂਏ ਸੂਣਾ ਜੀ?
ਤੀਜਾ ਸੂਆ ਸੂੰਦੀ ਆ ਜੀ।
ਤੀਜਾ ਸੂਆ ਸੂੰਦੀ ਆ ਇਸ ਵਾਰ।
ਹਾਂਜੀ।
ਤੇ ਕਿੰਨੇ ਕੁ ਦਿਨ ਕੱਢਦੀ ਹੈ? ਦਿਨ ਪੂਰੇ ਹੋਣ 'ਚ ਕਿੰਨੇ ਦਿਨ ਪਏ ਆ?
ਇਹ ਪੰਦਰਾਂ ਦਿਨ ਪੂਰੇ ਆ ਜੀ। ਇਹ ਦੇਸ ਸਤ- ਸ- ਅ, ਦੇਸੀ ਪੰਦਰਾਂ ਨੂੰ, ਊਂ ਅੰਗਰੇਜ਼ੀ ਸਤਾਈ ਨੂੰ।
ਠੀਕ ਹੈ ਜੀ। ਅੰਗਰੇਜ਼ੀ ਸਤਾਈ ਨੂੰ।
ਹਾਂਜੀ।
ਮਤਲਬ ਆਪਾਂ ਅੱਜ ਤੇਈ ਚੌਵੀ ਤਰੀਕ ਤਾਈਂ ਵੀਡੀਓ ਬਣਾ ਰਹੇ ਹਾਂਗੇ ਤੇ ਤਿੰਨ ਚਾਰ ਕੁ ਦਿਨ ਰਹਿੰਦੇ ਆ ਪੂਰੇ ਹੋਣ 'ਚ ਹਨਾ?
ਹਾਂਜੀ। ਹਾਂਜੀ ਹਾਂਜੀ।
ਠੀਕ ਹੈ ਜੀ। ਤੇ ਪਹਿਲਾਂ ਵਾਲੇ ਸੂਏ ਦੇ ਵਿੱਚ ਇਹਨੇ ਕਿੰਨਾ ਦੁੱਧ ਕੱਢਿਆ ਜੀ?
ਇਹਨੇ ਬਾਈ ਤੇਈ ਲੀਟਰ ਦੁੱਧ ਦਿੱਤਾ ਜੀ।
ਪਹਿਲਾਂ ਵਾਲੇ ਸੂਏ 'ਚ ਬਾਈ ਤੇਈ ਦਿੱਤਾ ਇਹਨੇ।
ਹਾਂਜੀ।
ਠੀਕ ਹੈ। ਤੇ ਇਸ ਵਾਰ ਤਾਂ ਫਿਰ ਉਦੋਂ ਵੱਧ ਹੀ ਉਮੀਦ ਹੀ ਆ ਹਨਾ?
ਹਾਂਜੀ ਹਾਂਜੀ।
ਠੀਕ ਹੈ। ਤੇ ਆਪਾਂ ਇਹਦਾ ਮੁੱਲ ਕਿੰਨਾ ਰੱਖਦੇ ਹਾਂ ਜੀ?
ਮੁੱਲ ਆ ਇੱਕ ਲੱਖ ਦਸ ਹਜ਼ਾਰ ਰੱਖਦੇ ਆ ਜੀ।
ਮੁੱਲ ਇੱਕ ਲੱਖ ਦਸ ਹਜ਼ਾਰ ਰੁਪਈਆ ਰੱਖਦੇ ਆਪਾਂ ਇਹਦਾ।
ਹਾਂਜੀ।
ਤੇ ਬਾਕੀ ਮੌਕੇ ਤੇ ਮਾਣ ਤਾਣ ਹੋ ਜੂਗਾ ਨਾ?
ਹਾਂਜੀ ਹਾਂਜੀ।
ਠੀਕ ਹੈ ਜੀ। ਤੇ ਇੱਕ ਵਾਰੀ ਇਹਦਾ ਨਾ ਗੇੜਾ ਦਵਾ ਦਿਓ ਜੀ।
ਦਵਾ ਦਿੰਦੇ ਆ ਜੀ।
ਲਓ ਵੀ ਦੋਸਤੋ, ਡਿਟੇਲ ਤੁਹਾਨੂੰ ਆਪਾਂ ਲੈਤੀ ਹੈਗੀ। ਇੱਕ ਵਾਰ ਆਪਾਂ ਗੇੜਾ ਦਵਾ ਦਿੰਦੇ ਹਾਂ ਤਾਂ ਕਿ ਤੁਹਾਨੂੰ ਤੁਰਦੀ ਤੋਂ ਸਾਰੇ ਢਾਂਚੇ ਦੀ ਤੇ ਲੇਵੇ ਦੀ ਜੱਜਮੈਂਟ ਹੋ ਜੇ।
ਤੇ ਕੱਦ ਕਾਠ ਦੇ ਵਿੱਚ ਬਹੁਤ ਚੰਗੀ ਹੈਗੀ, ਘਰੇ ਰੱਖਣ ਲਈ ਬਹੁਤ ਚੰਗੀ ਹੈਗੀ, ਜਿਹਨੇ ਘਰੇ ਰੱਖਣੀ ਆ ਦੁੱਧ ਪੀਣ ਨੂੰ ਤੇ ਬਹੁਤ ਵਧੀਆ ਹੈਗੀ। ਲੇਵੇ ਲੂਵੇ ਦੀ ਸਾਫ਼ ਆ, ਕੱਦ ਦੀ ਕੁਆਲਿਟੀ, ਬਰੀਡ ਦੀ ਕੁਆਲਿਟੀ ਬਹੁਤ ਵਧੀਆ ਹੈਗੀ ਤੇ ਥੋੜ੍ਹੀ ਜਿਹੀ ਕ੍ਰੋਸ ਦੇ ਵਿੱਚ ਹੈਗੀ ਤੇ ਇਹ ਦੁੱਧ ਪੀਣ ਨੂੰ ਬਹੁਤ ਵਧੀਆ ਰਹੂਗੀ, ਕਿਉਂਕਿ ਇਹਦੀ ਫੈਟ ਵੀ ਬਹੁਤ ਆਊਗੀ ਤੇ ਦੁੱਧ ਵੀ ਇਹਨੇ ਚੰਗਾ ਕੱਢਣਾ ਗਾ, ਕਿਉਂਕਿ ਐਚ ਐਫ ਜਰਸੀ ਦਾ ਇਹ ਕ੍ਰੋਸ ਲੱਗਦੀ ਹੈਗੀ। ਬਾਕੀ ਤੁਸੀਂ ਆਪਦੀ ਸਮਝ ਦੇ ਨਾਲ ਖਰੀਦਣੀ ਹੈਗੀ। ਤੇ ਇਹਦੇ ਦੁੱਧ ਵੀ ਇਹਨੇ ਚੰਗਾ ਪਾਉਣਾ, ਜਿਵੇਂ ਪਹਿਲਾਂ ਵਾਲੇ ਸੂਇਆਂ ਦੇ ਵਿੱਚ ਚੰਗਾ ਦੁੱਧ ਕੱਢਿਆ ਹੋਇਆ ਇਹਦਾ, ਤੇ ਇਸ ਵਾਰ ਵੀ ਚੰਗੇ ਦੀ ਉਮੀਦ ਕਰ ਸਕਦੇ ਹਾਂ। ਬਾਕੀ ਬਰੀਡ ਕੁਆਲਿਟੀ ਤੇ ਦੁੱਧ ਦਾ ਅੰਦਾਜ਼ਾ ਤੁਸੀਂ ਆਪਦੀ ਸਮਝ ਦੇ ਨਾਲ ਲਾ ਕੇ ਫੇਰ ਤੁਸੀਂ ਵਹਿੜ ਨੂੰ ਖਰੀਦ ਸਕਦੇ ਹੋ। ਤੇ ਬਾਕੀ ਚੋਣ ਚਵਾ ਦੀ ਬਾਈ ਸਹੀ ਹੈ ਜਮਾ ਓਕੇ, ਠੰਡੀ ਸੀਲ ਆ ਨਾ?
ਪੂਰੀ ਸੀ ਪੂਰੀ।
ਤੇ ਚੋਣ ਚਵਾ 'ਚ ਬਾਈ ਕਹਿੰਦੇ ਵੀ ਪੂਰੀ ਠੰਡੀ ਸੀਲ ਆ, ਵੀ ਕੋਈ ਇਹਨੂੰ ਇਦਾਂ ਦਾ ਕੋਈ ਚੱਕਰ ਨਹੀਂ ਹੈਗਾ, ਕਿਉਂਕਿ ਪਹਿਲਾਂ ਵਾਲੇ ਸੂਏ ਦੇ ਵਿੱਚ ਚੋਈ ਵੀ ਹੈਗੀ।
ਨਿਆਣਾ ਲਾਣਾ ਲਾਉਣਾ ਲਾ ਦੇ, ਨਹੀਂ ਲਾਉਣਾ ਨਾ ਲਾਓ।
ਤੇ ਠੀਕ ਹੈ ਜੀ। ਤੇ ਬਾਈ ਕਹਿੰਦਾ ਨਿਆਣਾ ਵੀ ਜੇ ਪਾਉਣਾ ਤਾਂ ਪਾ ਲਓ, ਤੇ ਨਹੀਂ ਤਾਂ ਲੋੜ ਨਹੀਂ, ਇਹਨੂੰ ਉੱਦਾਂ ਹੀ ਆਪਾਂ ਚੋ ਸਕਦੇ ਆਂਗੇ। ਤੇ ਤੁਸੀਂ ਆਪਦੀ ਤਸੱਲੀ, ਠੀਕ ਹੈ ਜੀ, ਉਹਦਾ ਵੀ ਕੋਈ ਚੱਕਰ ਨਹੀਂ।
ਵੱਛ ਨੂੰ ਵੀ ਛੱਡਣਾ ਛੱਡੋ। ਹਾਂ।
ਤੇ ਦੋਸਤੋ, ਤਕਰੀਬਨ ਤੁਹਾਨੂੰ ਡਿਟੇਲ ਆਪਾਂ ਸਾਰੀ ਲਈ ਦਿੱਤੀ ਹੈਗੀ, ਤੇ ਕਈ ਵਾਰ ਕੋਈ ਗੱਲਬਾਤ ਰਹਿ ਜਾਂਦੀ ਹੈ, ਤੁਸੀਂ ਬਾਈ ਨਾਲ ਕੰਟੈਕਟ ਕਰ ਸਕਦੇ ਹੋ ਤੇ ਇੱਥੇ ਆ ਕੇ ਆਪਦੀ ਪੂਰੀ ਫੁੱਲ ਤਸੱਲੀ ਕਰਕੇ ਫੇਰ ਤੁਸੀਂ ਗਾਂ ਨੂੰ ਖਰੀਦ ਸਕਦੇ ਹੋ। ਤੇ ਗਾਂ ਤੁਹਾਨੂੰ ਆਪਾਂ ਫੇਰ ਕਹਿੰਦੇ ਆ ਵੀ ਸਾਫ ਸੁਥਰੀ ਹੈਗੀ, ਥਣ ਲੇਵੇ ਦੀ ਪੂਰੀ ਸਾਫ ਹੈਗੀ, ਲੇਵਾ ਬੈਕ ਨੂੰ ਵੀ ਬਹੁਤ ਆ ਤੇ ਮੂਹਰ ਨੂੰ ਵੀ ਹਜੇ ਤਿੰਨ ਚਾਰ ਦਿਨ ਪਏ ਆ, ਕਿਉਂਕਿ ਗਾਈਆਂ ਤਾਂ ਘੰਟਿਆਂ ਘੰਟਿਆਂ ਦੇ ਹਿਸਾਬ ਦੇ ਨਾਲ ਲੇਵਾ ਬਣਾਉਂਦੀਆਂ ਗੀਆਂ। ਤਿੰਨ ਚਾਰ ਦਿਨ ਪਏ ਆ, ਬਾਕੀ ਹਜੇ ਉੱਤੇ ਵੀ ਲਿਆ ਸਕਦੀ ਆ ਤੇ ਬਣੂ ਬਹੁਤ ਆ ਤੇ ਤਿਆਰੀ ਹੁਣ ਵੀ ਚੰਗੀ ਆ। ਬਾਕੀ ਥਣ ਲੇਵਾ ਤੁਸੀਂ ਦੁਬਾਰੇ ਤੁਹਾਨੂੰ ਆਪਾਂ ਦਿਖਾ ਦਿੰਨੇ ਆਗੇ। ਥਣ ਥੁਣ ਬਹੁਤ ਚੰਗੇ ਹੈਗੇ, ਮੁੱਠੀ ਦੀ ਚਵਾਈ ਵਾਲੇ ਥਣ ਆਗੇ ਤੇ ਨਾੜਾਂ ਨੂੜਾਂ ਵੀ ਬਹੁਤ ਆ ਤੇ ਵਿੱਥੀ ਵੀ ਬਹੁਤ ਆ ਤੇ ਕੱਦ ਕਾਠ ਢਾਂਚੇ ਦੀ ਵੀ ਬਹੁਤ ਚੰਗੀ ਹੈਗੀ, ਸਾਰੇ ਪੱਖਾਂ ਤੋਂ ਸੋਹਣੀ ਵਹਿੜ ਹੈਗੀ ਤੇ ਤੁਸੀਂ ਆਪਦੀ ਤਸੱਲੀ ਕਰਕੇ ਖਰੀਦ ਸਕਦੇ ਹੋਗੇ। ਵੀਡੀਓ ਦੇ ਵਿੱਚ ਐਂਡ ਤੱਕ ਜੁੜਨ ਲਈ ਸਾਰੇ ਭਰਾਵਾਂ ਦਾ ਧੰਨਵਾਦ ਆ ਤੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਫੇਸਬੁੱਕ ਪੇਜ ਨੂੰ ਕਰ ਲਿਓ ਫੋਲੋ। ਸਕਰੀਨ ਦੇ ਉੱਤੇ ਨੰਬਰ ਚੱਲੀ ਜਾਂਦਾ ਤੇ ਆਪਦੀ ਤਸੱਲੀ ਕਰਕੇ ਤੁਸੀਂ ਖਰੀਦ ਸਕਦੇ ਹੋਗੇ। ਧੰਨਵਾਦ।